ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਜ਼ਿੰਦਗੀ ਤੋਂ ਹਤਾਸ਼ ਹੋ, ਦੁਖੀ ਹੋ, ਹਾਰੇ ਹੋਏ ਹੋ, ਤਾਂ ਇੱਕ ਵਾਰ ਇਹ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਤੁਹਾਡਾ ਤੁਹਾਡੀ ਜ਼ਿੰਦਗੀ ਦੇ ਪ੍ਰਤੀ ਨਜ਼ਰੀਆ ਬਦਲ ਜਾਵੇਗਾ ਤੇ ਲਾਸਟ ਦੇ 2 ਪੁਆਇੰਟ ਤੇ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਿਓ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਵਾਰ ਨਾ ਇੱਕ ਬਹੁਤ ਹੀ ਦੁਖੀ ਇਨਸਾਨ ਸਾਧੂ ਕੋਲ ਜਾਂਦਾ ਤੇ ਕਹਿੰਦਾ, ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਹਾਰਿਆ ਹੋਇਆ, ਮੈਂ ਅੰਦਰੋਂ ਬਹੁਤ ਟੁੱਟਿਆ ਹੋਇਆ, ਮੈਂ ਆਪਣੀ ਪਤਨੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਤੱਕ ਨੂੰ ਖੁਸ਼ ਨਹੀਂ ਰੱਖ ਪਾ ਰਿਹਾ। ਇੱਥੋਂ ਤੱਕ ਕਿ ਮੈਂ ਆਪਦੇ ਲਈ ਵੀ ਕੁਝ ਨਹੀਂ ਕਰ ਪਾ ਰਿਹਾ ਹੈਗਾ। ਕਈ ਵਾਰ ਤਾਂ ਇੱਦਾਂ ਦੇ ਖਿਆਲ ਆਉਂਦੇ ਨੇ ਕਿ ਮੈਂ ਆਪਣੀ ਜ਼ਿੰਦਗੀ ਹੀ ਖਤਮ ਕਰ ਲਾਂ। ਤੁਸੀਂ ਇੰਨੀ ਭਗਤੀ ਕਰਦੇ ਹੋ, ਇੰਨੀ ਤਪੱਸਿਆ ਕਰਦੇ ਹੋ, ਇੰਨਾ ਰੱਬ ਦਾ ਨਾਮ ਲੈਂਦੇ ਹੋ ਕਿ ਤੁਸੀਂ ਮੈਨੂੰ ਹੁਣ ਇਸ ਦਾ ਹੱਲ ਦੱਸ ਸਕਦੇ ਹੋ ਜਿਹਦੇ ਨਾਲ ਮੈਂ ਆਪਣੇ ਮਾੜੇ ਸਮੇਂ ਵਿੱਚੋਂ ਬਾਹਰ ਆ ਸਕਾਂ। ਮੇਰੇ ਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਗਾ। ਮੈਂ ਇੱਥੋਂ ਤੱਕ ਕਿ 2 ਟਾਈਮ ਦੀ ਰੋਟੀ ਦਾ ਵੀ ਇੰਤਜ਼ਾਮ ਕਰਨਾ ਵੀ ਬਹੁਤ ਔਖਾ ਹੋਇਆ ਪਿਆ। ਹੁਣ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ ਜਿਹਦੇ ਨਾਲ ਮੈਂ ਆਪਣੇ ਪਰਿਵਾਰ ਨੂੰ ਖੁਸ਼ ਰੱਖ ਸਕਾਂ, ਜਿਹਦੇ ਨਾਲ ਮੈਂ ਆਪਣੇ ਮਾੜੇ ਸਮੇਂ ਚੋਂ ਬਾਹਰ ਆ ਸਕਾਂ। ਹਾਂ, ਮੈਂ ਬਹੁਤਾ ਪੜ੍ਹਿਆ ਲਿਖਿਆ ਤਾਂ ਨਹੀਂ, ਪਰ ਜੋ ਤੁਸੀਂ ਮੈਨੂੰ ਕੰਮ ਦਿਓਗੇ ਮੈਂ ਆਪਣਾ ਉਸ 'ਤੇ ਪੂਰਾ ਜ਼ੋਰ ਲਾ ਦੂੰਗਾ। ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ, ਹਾਂ, ਤੂੰ ਇੱਕ ਕੰਮ ਕਰ ਸਕਦਾ ਹੈ। ਸਾਧੂ ਨੇ ਉੱਪਰ ਵੱਲ ਇਸ਼ਾਰਾ ਕਰਕੇ ਕਿਹਾ ਕਿ ਉਹ ਪਹਾੜੀ ਤੇ ਇੱਕ ਮੰਦਰ ਹੈ ਤੇ ਉਹ ਮੰਦਰ ਕੋਲ ਬਹੁਤ ਸਾਰੀਆਂ ਕੀੜੀਆਂ ਰਹਿੰਦੀਆਂ ਨੇ, ਹਜ਼ਾਰਾਂ ਹੀ ਕੀੜੀਆਂ ਰਹਿੰਦੀਆਂ ਨੇ ਤੇ ਉਹ ਮੰਦਰ ਦੀ ਉਪਜਾਊ ਮਿੱਟੀ ਨੂੰ ਖਰਾਬ ਕਰ ਰਹੀਆਂ ਨੇ, ਜਿਸ ਕਰਕੇ ਨਾ ਹੀ ਉੱਥੇ ਕੋਈ ਦਰਖਤ ਹੈ, ਰੁੱਖ ਹੈ, ਘਾਹ ਤੱਕ ਵੀ ਨਹੀਂ ਹੁੰਦਾ। ਤੂੰ ਮੇਰਾ ਇੱਕ ਕੰਮ ਕਰ ਦੇ, ਫਿਰ ਮੈਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਦੇਵਾਂਗਾ। ਤੂੰ 5 ਦਿਨ ਰੋਜ਼ ਉਸ ਪਹਾੜੀ ਤੇ ਜਾਣਾ, ਜੋ ਤੈਨੂੰ ਉੱਥੇ ਕੀੜੀਆਂ ਦਾ ਘਰ ਮਿਲੇ ਉਹਨੂੰ ਤੂੰ ਢਾਉਣਾ, ਤਬਾਹ ਕਰਨਾ। ਪਰ ਇੱਕ ਗੱਲ ਯਾਦ ਰੱਖੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਕੋਈ ਵੀ ਕੀੜੀ ਮਰਨੀ ਨਹੀਂ ਚਾਹੀਦੀ। ਇਹ ਗੱਲ ਸੁਣ ਕੇ ਉਸ ਨੌਜਵਾਨ ਦੇ ਮਨ 'ਚ ਖਿਆਲ ਆਇਆ। ਖਿਆਲ ਤਾਂ ਬਹੁਤ ਆਏ ਕਿ ਇਹ ਤਾਂ ਗੱਲ ਬਹੁਤ ਗਲਤ ਹੈ, ਆਪਾਂ ਉਹਨਾਂ ਦਾ ਘਰ ਢਾਹ ਰਹੇ ਹਾਂ, ਆਪਾਂ ਕੀੜੀਆਂ ਦਾ ਨੁਕਸਾਨ ਕਰ ਰਹੇ ਹਾਂ, ਇੱਕ ਸਾਧੂ ਮਹਾਂਪੁਰਸ਼ ਐਦਾਂ ਕਿਵੇਂ ਕਰ ਸਕਦੇ ਨੇ? ਪਰ ਉਹ ਨੌਜਵਾਨ ਸਾਧੂ ਦੀ ਗੱਲ ਮੰਨਦੇ ਹੋਏ ਅਗਲੇ ਦਿਨ ਪਹਾੜੀ ਤੇ ਜਾਣਾ ਸ਼ੁਰੂ ਕਰ ਦਿੰਦਾ ਹੈ।
ਤਾਂ ਪਹਿਲੇ ਦਿਨ ਜਦੋਂ ਉਹ ਨੌਜਵਾਨ ਪਹਾੜੀ ਤੇ ਪਹੁੰਚਦਾ ਨਾ, ਉਹ ਦੇਖਦਾ ਵੀ ਸਾਰੀਆਂ ਕੀੜੀਆਂ ਆਪਣਾ ਖਾਣਾ ਇਕੱਠਾ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਸਾਰੀਆਂ ਕੀੜੀਆਂ ਇੱਕੋ ਲਾਈਨ ਵਿੱਚ ਚੱਲ ਰਹੀਆਂ ਨੇ ਤੇ ਅਨਾਜ ਇਕੱਠਾ ਕਰਕੇ ਆਪਣੇ ਘਰ ਭਰ ਰਹੀਆਂ ਨੇ। ਇਹ ਦੇਖ ਕੇ ਪਹਿਲਾਂ ਤਾਂ ਨੌਜਵਾਨ ਨੂੰ ਬੜਾ ਤਰਸ ਆਉਂਦਾ ਵੀ ਇੰਨੀ ਮਿਹਨਤ ਕਰ ਰਹੀਆਂ ਨੇ, ਸੰਘਰਸ਼ ਕਰ ਰਹੀਆਂ ਨੇ, ਮੈਂ ਇਹਨਾਂ ਦਾ ਘਰ ਕਿਵੇਂ ਤਬਾਹ ਕਰ ਸਕਦਾ। ਪਰ ਫਿਰ ਉਸ ਨੌਜਵਾਨ ਨੂੰ ਸਾਧੂ ਦੀ ਗੱਲ ਯਾਦ ਆਉਂਦੀ ਹੈ ਅਤੇ ਉਹ ਕੀੜੀਆਂ ਦਾ ਘਰ ਢਾਉਣਾ ਸ਼ੁਰੂ ਕਰ ਦਿੰਦਾ ਹੈ। ਇਹ ਕਰਨ ਨਾਲ ਭਗਦੜ ਮਚ ਜਾਂਦੀ ਹੈ। ਜਿਹੜੀਆਂ ਕੀੜੀਆਂ ਇੱਕ ਲਾਈਨ 'ਚ ਚੱਲ ਰਹੀਆਂ ਸੀ, ਉਹ ਆਪਣੀ ਜਾਨ ਬਚਾਉਣ ਲਈ ਕੋਈ ਇੱਧਰ ਨੂੰ ਭੱਜਦੀਆਂ ਨੇ, ਕੋਈ ਇੱਧਰ ਨੂੰ ਭੱਜਦੀਆਂ ਨੇ ਤੇ ਥੋੜ੍ਹੀ ਦੇਰ ਤੱਕ ਘਰ ਟੁੱਟ ਜਾਂਦਾ ਹੈ ਤੇ ਉਹ ਨੌਜਵਾਨ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਜਾਂਦਾ ਹੈ। ਹੁਣ ਉਹ ਬਿਸਤਰੇ ਤੇ ਪਿਆ ਸੋਚ ਰਿਹਾ ਸੀ ਕਿ ਉਹਨੇ ਹੁਣ ਕੀੜੀਆਂ ਦਾ ਘਰ ਤਬਾਹ ਕਰ ਦਿੱਤਾ, ਕਿ ਹੁਣ ਉੱਥੇ ਦੁਬਾਰਾ ਜਾਣ ਦੀ ਕੀ ਲੋੜ ਹੈ। ਸਾਧੂ ਨੇ ਤਾਂ ਮੈਨੂੰ ਕੀੜੀਆਂ ਦਾ ਘਰ ਤਬਾਹ ਕਰਨ ਲਈ ਕਿਹਾ ਸੀ, ਜੋ ਕਿ ਮੈਂ ਕਰ ਚੁੱਕਿਆ ਹਾਂ। ਪਰ ਫਿਰ ਕੁਝ ਦੇਰ ਸੋਚਣ ਤੋਂ ਬਾਅਦ ਉਸਨੇ ਫਿਰ ਉਸ ਪਹਾੜੀ ਦੇ ਉੱਤੇ ਜਾਣ ਦਾ ਫੈਸਲਾ ਕੀਤਾ। ਅਗਲੇ ਦਿਨ ਉਹ ਨੌਜਵਾਨ ਸਵੇਰੇ-ਸਵੇਰੇ ਉਸ ਪਹਾੜੀ ਤੇ ਪਹੁੰਚ ਜਾਂਦਾ ਹੈ, ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਿੱਥੇ ਉਹਨੇ ਕੀੜੀਆਂ ਦਾ ਘਰ ਤਬਾਹ ਕੀਤਾ ਸੀ। ਅੱਜ ਹੁਣ ਉਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਵੀ ਕੀੜੀਆਂ ਨੇ ਉਸੇ ਜਗ੍ਹਾ ਤੇ ਕੀੜੀਆਂ ਨੇ ਇੱਕ ਆਪਣਾ ਨਵਾਂ ਘਰ ਬਣਾ ਲਿਆ ਤੇ ਦੁਬਾਰਾ ਤੋਂ ਅਨਾਜ ਇਕੱਠਾ ਕਰਨ ਦੇ ਵਿੱਚ ਲੱਗੀਆਂ ਹੋਈਆਂ ਸਨ। ਇਹ ਦੇਖ ਕੇ ਉਹ ਕਹਿਣ ਲੱਗਾ ਕਿ ਕੀੜੀਆਂ ਕਿੰਨੀਆਂ ਬੇਵਕੂਫ ਨੇ, ਵੀ ਜਦੋਂ ਇਹਨਾਂ ਨੂੰ ਪਤਾ ਹੈ ਵੀ ਕੱਲ੍ਹ ਇਹਨਾਂ ਦਾ ਘਰ ਇਸੇ ਜਗ੍ਹਾ ਤੇ ਤਬਾਹ ਕੀਤਾ ਗਿਆ ਸੀ ਤੇ ਫਿਰ ਅੱਜ ਉਸੇ ਜਗ੍ਹਾ ਤੇ ਇਹਨਾਂ ਨੇ ਫਿਰ ਆਪਣਾ ਇੱਕ ਨਵਾਂ ਘਰ ਬਣਾ ਲਿਆ। ਤੇ ਉਹ ਮਨ ਹੀ ਮਨ ਅੰਦਰ ਹੱਸਣ ਲੱਗਾ ਤੇ ਉਸਨੇ ਫਿਰ ਦੁਬਾਰਾ ਕੀੜੀਆਂ ਦਾ ਘਰ ਤਬਾਹ ਕਰ ਦਿੱਤਾ। ਫਿਰ ਤੋਂ ਉਹ ਉਹਨਾਂ ਕੀੜੀਆਂ ਦੇ ਵਿੱਚ ਭਗਦੜ ਮਚ ਜਾਂਦੀ ਹੈ। ਉਹ ਆਪਣੀ ਜਾਨ ਬਚਾਉਣ ਲਈ ਕੋਈ ਇੱਧਰ ਭੱਜਣ ਲੱਗ ਜਾਂਦੀ ਹੈ, ਕੋਈ ਉੱਧਰ ਭੱਜਣ ਲੱਗ ਜਾਂਦੀ ਹੈ। ਫਿਰ ਥੋੜ੍ਹੇ ਹੀ ਸਮੇਂ ਬਾਅਦ ਉਹਨਾਂ ਦਾ ਫਿਰ ਦੁਬਾਰਾ ਘਰ ਤਬਾਹ ਕਰ ਦਿੱਤਾ ਜਾਂਦਾ ਹੈ। ਹੁਣ ਉਹ ਨੌਜਵਾਨ ਗੁੱਸੇ 'ਚ ਕਹਿਣ ਲੱਗਦਾ ਹੈ ਕਿ ਹੁਣ ਮੈਂ ਇਹਨਾਂ ਦਾ ਘਰ ਚੰਗੀ ਤਰ੍ਹਾਂ ਤਬਾਹ ਕਰਕੇ ਜਾਊਂ ਕਿ ਦੁਬਾਰਾ ਤੋਂ ਇਹ ਆਪਣਾ ਘਰ ਇੱਥੇ ਨਾ ਬਣਾ ਸਕਣ। ਉਹ ਨੌਜਵਾਨ ਉਸ ਕੀੜੀਆਂ ਦੇ ਘਰ ਦੇ ਉੱਤੇ ਠੰਡਾ ਪਾਣੀ ਵੀ ਪਾ ਜਾਂਦਾ ਹੈ ਤਾਂ ਜੋ ਕੀੜੀਆਂ ਉੱਥੇ ਦੁਬਾਰਾ ਆਪਣਾ ਘਰ ਨਾ ਬਣਾ ਸਕਣ। ਹੁਣ ਉਹ ਨੌਜਵਾਨ ਆਪਣਾ ਕੰਮ ਪੂਰਾ ਹੋਣ ਤੋਂ ਬਾਅਦ ਆਪਣੇ ਘਰ ਵਾਪਸ ਆ ਜਾਂਦਾ ਹੈ। ਅੱਜ ਫਿਰ ਉਹ ਰਾਤ ਬਿਸਤਰੇ ਤੇ ਸੌਣ ਵੇਲੇ ਸੋਚ ਰਿਹਾ ਸੀ ਕਿ ਸਾਧੂ ਜੋ ਮੇਰੇ ਤੋਂ ਕਰਾ ਰਹੇ ਨੇ ਉਹ ਸਹੀ ਨਹੀਂ ਕਰਾ ਰਹੇ, ਕਿ ਕਿਸੇ ਦਾ ਘਰ ਤਬਾਹ ਕਰਨਾ ਇੱਕ ਮਹਾਨ ਸ਼ਖਸੀਅਤ ਨੂੰ ਸ਼ੋਭਾ ਨਹੀਂ ਦਿੰਦਾ।
ਹੋ ਸਕਦਾ ਉਹ ਸਾਧੂ ਹੋਣ ਹੀ ਨਾ, ਉਹ ਇੱਕ ਪਖੰਡੀ ਹੋਣ ਤੇ ਮੈਨੂੰ ਬੇਵਕੂਫ ਬਣਾ ਰਹੇ ਹੋਣ। ਪਰ ਫਿਰ ਉਸਨੇ ਇੱਕ ਫੈਸਲਾ ਕੀਤਾ ਕਿ ਮੈਂ ਆਪਣਾ ਕੰਮ ਪੂਰਾ ਕਰਨ ਤੋਂ ਬਾਅਦ ਹੀ ਪਤਾ ਲੱਗਣਾ ਹੈ ਕਿ ਸਾਧੂ ਮੇਰੇ ਤੋਂ ਇਹ ਕਿਉਂ ਕਰਾ ਰਹੇ ਨੇ। ਅਤੇ ਇਹ ਸੋਚਦਾ ਸੋਚਦਾ ਫਿਰ ਉਹ ਸੌਂ ਜਾਂਦਾ ਹੈ ਤੇ ਅਗਲੇ ਦਿਨ ਸਵੇਰੇ ਉੱਠ ਕੇ ਫਿਰ ਉਹ ਉਸ ਪਹਾੜੀ ਤੇ ਜਾਂਦਾ ਤੇ ਅਗਲੇ ਦਿਨ ਜਾ ਕੇ ਦੇਖਦਾ ਤੇ ਅੱਜ ਬੜਾ ਖੁਸ਼ ਹੁੰਦਾ ਕਿ ਉੱਥੇ ਕੀੜੀਆਂ ਉੱਥੋਂ ਚਲੀਆਂ ਗਈਆਂ ਸੀ। ਹੁਣ ਉਸ ਨੌਜਵਾਨ ਨੇ ਸੋਚਿਆ ਵੀ ਮੇਰਾ ਇੱਥੇ ਹੁਣ ਬਾਰ-ਬਾਰ ਆਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕੀੜੀਆਂ ਤਾਂ ਇੱਥੋਂ ਹੁਣ ਚਲੀਆਂ ਗਈਆਂ ਨੇ। ਪਰ ਫਿਰ ਉਸਨੇ ਸੋਚਿਆ ਕਿ ਸਾਧੂ ਨੇ ਮੈਨੂੰ ਤਾਂ 5 ਦਿਨ ਬਾਅਦ ਆਉਣ ਲਈ ਕਿਹਾ ਤੇ ਹਲੇ ਅੱਜ ਦਾ ਦਿਨ ਤੀਜਾ ਹੀ ਹੈ ਤੇ ਬਾਕੀ ਦੇ 2 ਦਿਨ ਇੱਥੇ ਵਾਪਸ ਆਉਣ ਦਾ ਕੋਈ ਫਾਇਦਾ ਨਹੀਂ। ਫਿਰ ਉਸ ਨੌਜਵਾਨ ਨੇ ਫੈਸਲਾ ਕੀਤਾ ਕਿ ਹੁਣ ਉਹ ਸਿੱਧਾ ਸਾਧੂ ਕੋਲ ਹੀ ਜਾਵੇਗਾ ਤੇ ਸਾਰੀ ਗੱਲ ਸਮਝਾਵੇਗਾ। ਜਦੋਂ ਉਹ ਨੌਜਵਾਨ ਪਹਾੜੀ ਤੋਂ ਥੱਲੇ ਉਤਰਦਾ ਤਾਂ ਉਹਦੀ ਨਿਗਾਹ ਇੱਕ ਹੋਰ ਜਗ੍ਹਾ ਤੇ ਪੈਂਦੀ ਹੈ ਤੇ ਜੋ ਕਿ ਇੱਕ ਕੀੜੀਆਂ ਦਾ ਘਰ ਸੀ ਤੇ ਹੁਣ ਕੀੜੀਆਂ ਇੱਕ ਨਵੇਂ ਘਰ ਦੇ ਵਿੱਚ ਰਹਿਣ ਲੱਗ ਗਈਆਂ ਸਨ, ਜੋ ਉਹਨਾਂ ਦੇ ਪੁਰਾਣੇ ਘਰ ਤੋਂ ਥੋੜ੍ਹੀ ਹੀ ਦੂਰੀ ਤੇ ਸੀ। ਫਿਰ ਉਸਨੇ ਸੋਚਿਆ ਕਿ ਸਾਧੂ ਨੂੰ ਪਤਾ ਸੀ ਵੀ ਇਹ ਕੀੜੀਆਂ ਹੋਰ ਜਗ੍ਹਾ ਤੇ ਘਰ ਪਾ ਲੈਣਗੀਆਂ, ਤਾਂ ਹੀ ਮੈਨੂੰ ਸਾਧੂ ਨੇ 5 ਦਿਨ ਬਾਅਦ ਆਉਣ ਲਈ ਕਿਹਾ ਸੀ। ਤੇ ਇਹ ਸੋਚ ਕੇ ਫਿਰ ਉਹ ਨੌਜਵਾਨ ਉਹਨਾਂ ਕੀੜੀਆਂ ਦੇ ਘਰ ਨੂੰ ਦੁਬਾਰਾ ਢਾਉਣ ਦੇ ਲਈ ਸੋਚ ਰਿਹਾ ਸੀ। ਪਰ ਉਹ ਦੇਖਦਾ ਕਿ ਕੀੜੀਆਂ ਤਾਂ ਬਹੁਤ ਮਿਹਨਤ ਕਰ ਰਹੀਆਂ ਸੀ, ਆਪਣੇ ਪੁਰਾਣੇ ਘਰ ਚੋਂ ਵੀ ਅਨਾਜ ਇਕੱਠਾ ਕਰਕੇ ਲਿਆ ਰਹੀਆਂ ਨੇ, ਪਹਿਲਾਂ ਵਾਂਗੂ ਸੰਘਰਸ਼ ਲੜ ਰਹੀਆਂ ਨੇ। ਇਹ ਦੇਖ ਕੇ ਨੌਜਵਾਨ ਨੂੰ ਤਰਸ ਆ ਜਾਂਦਾ ਹੈ, ਕਿਉਂਕਿ ਉਹ ਨੌਜਵਾਨ ਵੀ ਖੁਦ ਸਮੇਂ ਦਾ ਹਰਾਇਆ ਹੋਇਆ ਸੀ, ਸਮੇਂ ਦਾ ਤੋੜਿਆ ਹੋਇਆ ਸੀ। ਹੁਣ ਉਸ ਨੌਜਵਾਨ ਦੇ ਦਿਲ ਵਿੱਚ ਕੀੜੀਆਂ ਪ੍ਰਤੀ ਦਇਆ ਆ ਜਾਂਦੀ ਹੈ। ਉਹ ਚਾਹੁੰਦਾ ਸੀ ਵੀ ਹੁਣ ਕੀੜੀਆਂ ਦੀ ਮਦਦ ਕੀਤੀ ਜਾਵੇ, ਪਰ ਉਹਦੇ ਉਲਟ ਤਾਂ ਉਹ ਕੀੜੀਆਂ ਦਾ ਨੁਕਸਾਨ ਕਰ ਰਿਹਾ ਸੀ, ਉਹਨਾਂ ਦਾ ਘਰ ਤਬਾਹ ਕਰ ਰਿਹਾ ਸੀ। ਫਿਰ ਉਹ ਨੌਜਵਾਨ ਸਾਧੂ ਦੀਆਂ ਗੱਲਾਂ ਨੂੰ ਯਾਦ ਕਰਕੇ ਕੀੜੀਆਂ ਦਾ ਘਰ ਤਬਾਹ ਕਰਨ ਲਈ ਸੋਚ ਰਿਹਾ ਸੀ ਤੇ ਫਿਰ ਦੁਬਾਰਾ ਤੋਂ ਉਹ ਕੀੜੀਆਂ ਦਾ ਘਰ ਤਬਾਹ ਕਰ ਦਿੰਦਾ ਹੈ, ਕਿਉਂਕਿ ਸਾਧੂ ਨੇ ਸ਼ਰਤ ਰੱਖੀ ਸੀ ਵੀ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਕੋਈ ਵੀ ਕੀੜੀ ਮਰਨੀ ਨਹੀਂ ਚਾਹੀਦੀ। ਤੇ ਫਿਰ ਤੋਂ ਉਸਨੇ ਇੱਕ ਵਾਰ ਹੋਰ ਕੀੜੀਆਂ ਦਾ ਘਰ ਤਬਾਹ ਕਰ ਦਿੱਤਾ। ਪਰ ਇਸ ਵਾਰ ਉਹ ਅੰਦਰੋਂ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀ, ਕਿਉਂਕਿ ਉਹ ਕੀੜੀਆਂ ਨੂੰ ਵਸਣ ਹੀ ਨਹੀਂ ਦੇ ਰਿਹਾ ਸੀ। ਉਹ ਆਪਣੇ ਆਪ ਨੂੰ ਪਾਪੀ ਸ਼ੈਤਾਨ ਸਮਝਣ ਲੱਗ ਪਿਆ। ਉਹ ਫਿਰ ਆਪਣੇ ਦੁਖੀ ਮਨ ਨਾਲ ਵਾਪਸ ਘਰ ਆ ਜਾਂਦਾ। ਫਿਰ ਉਹ ਰਾਤ ਨੂੰ ਸੋਚਦਾ ਵੀ ਮੈਂ ਕਿੱਡਾ ਵੱਡਾ ਪਾਪੀ ਹਾਂ, ਮੈਂ ਕੀੜੀਆਂ ਨੂੰ ਵਸਣ ਹੀ ਨਹੀਂ ਦੇ ਰਿਹਾ। ਉਹਨਾਂ ਦਾ ਪੁਰਾਣਾ ਘਰ ਛੱਡੋ, ਮੈਂ ਤਾਂ ਉਹਨਾਂ ਦਾ ਨਵਾਂ ਘਰ ਵੀ ਤਬਾਹ ਕਰ ਦਿੱਤਾ।
ਕੀੜੀਆਂ ਕੀ ਸੋਚਦੀਆਂ ਹੋਣਗੀਆਂ ਮੇਰੇ ਬਾਰੇ? ਆਖਿਰ ਨੂੰ ਸੋਚਦੇ-ਸੋਚਦੇ ਉਸ ਨੌਜਵਾਨ ਨੇ ਫਿਰ ਇੱਕ ਵਾਰ ਉੱਥੇ ਜਾਣ ਦਾ ਫੈਸਲਾ ਕੀਤਾ
ਅਤੇ ਆਪਣਾ ਕੰਮ ਪੂਰਾ ਕਰਨ ਬਾਰੇ ਸੋਚਿਆ ਤੇ ਉਹ ਸਵੇਰੇ-ਸਵੇਰੇ ਉਸ ਪਹਾੜੀ 'ਤੇ ਫਿਰ ਜਾ ਪਹੁੰਚਦਾ। ਅੱਜ ਉਹ ਨੌਜਵਾਨ ਦੇਖ ਕੇ ਹੋਰ ਵੀ ਹੈਰਾਨ ਹੁੰਦਾ ਹੈ ਕਿ ਕੀੜੀਆਂ ਨੇ ਅੱਜ ਫਿਰ ਇੱਕ ਹੋਰ ਆਪਣਾ ਨਵਾਂ ਘਰ ਬਣਾ ਲਿਆ, ਜਿੱਥੇ ਉਹ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਮਿਹਨਤ ਕਰ ਰਹੀਆਂ ਸੀ ਤੇ ਪਹਿਲਾਂ ਨਾਲੋਂ ਵੱਧ ਜੋਸ਼ ਨਾਲ ਕੰਮ ਕਰ ਰਹੀਆਂ ਨੇ। ਉਹਨਾਂ ਨੇ ਇੱਕੋ ਰਾਤ ਵਿੱਚ ਇੰਨਾ ਵੱਡਾ ਘਰ ਬਣਾ ਲਿਆ ਤੇ ਆਪਣੇ ਲਈ ਅਨਾਜ ਇਕੱਠਾ ਕਰ ਰਹੀਆਂ ਨੇ। ਇਹ ਦੇਖ ਕੇ ਉਹ ਨੌਜਵਾਨ ਸੋਚਣ ਲੱਗਦਾ ਵੀ ਇਹ ਕੀੜੀਆਂ ਕਿਹੜੀ ਮਿੱਟੀ ਦੇ ਬਣੀਆਂ ਹੋਈਆਂ ਨੇ, ਜਿਹੜਾ ਹਾਰ ਮੰਨਣ ਦਾ ਨਾਮ ਹੀ ਨਹੀਂ ਲੈ ਰਹੀਆਂ। ਮੈਂ ਇਹਨਾਂ ਨੂੰ ਵਾਰ-ਵਾਰ ਭਜਾਉਣ ਦੀ ਕੋਸ਼ਿਸ਼ ਕਰਦਾ ਤੇ ਫਿਰ ਇਹ ਇੱਥੇ ਹੀ ਆਪਣਾ ਦੁਬਾਰਾ ਘਰ ਬਣਾ ਲੈਂਦੀਆਂ ਨੇ। ਕੀ ਇਹਨਾਂ ਨੂੰ ਪਤਾ ਨਹੀਂ ਮੈਂ ਇਹਨਾਂ ਨੂੰ ਇੱਥੇ ਨਹੀਂ ਵਸਣ ਦਿਆਂਗਾ? ਬੜੀ ਹੈਰਾਨੀ ਦੀ ਗੱਲ ਹੈ ਵੀ ਇਹ ਕੀੜੀਆਂ ਇੰਨੀਆਂ ਛੋਟੀਆਂ ਨੇ, ਪਰ ਫਿਰ ਵੀ ਇਹ ਹਾਰ ਨਹੀਂ ਮੰਨ ਰਹੀਆਂ।
ਬੜੀ ਹੈਰਾਨੀ ਦੀ ਗੱਲ ਹੈ ਵੀ ਇਸ ਨੌਜਵਾਨ ਨੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਦਾ ਫਿਰ ਇੱਕ ਵਾਰ ਘਰ ਤਬਾਹ ਕਰ ਦਿੱਤਾ। ਘਰ ਢਾਉਣ ਵੇਲੇ ਕੁਝ ਕੀੜੀਆਂ ਉੱਥੇ ਹੀ ਮਰ ਗਈਆਂ ਅਤੇ ਕੁਝ ਪੈਰਾਂ ਥੱਲੇ ਆ ਗਈਆਂ। ਜਦੋਂ ਉਸ ਨੌਜਵਾਨ ਦਾ ਗੁੱਸਾ ਠੰਡਾ ਹੋਇਆ ਤਾਂ ਉਸਨੇ ਦੇਖਿਆ ਕਿ ਮੈਂ ਤਾਂ ਇਹਨਾਂ ਦਾ ਬੜਾ ਹੀ ਨੁਕਸਾਨ ਕਰਤਾ ਤੇ ਉਹਦਾ ਮਨ ਬੜਾ ਪਛਤਾਵੇ ਨਾਲ ਭਰ ਗਿਆ ਤੇ ਫਿਰ ਨੌਜਵਾਨ ਵਾਪਸ ਘਰ ਨੂੰ ਤੁਰ ਪਿਆ। ਹੁਣ ਉਹ ਨੌਜਵਾਨ ਰਾਤ ਨੂੰ ਸੋਚ ਰਿਹਾ ਹੈ ਕਿ ਮੈਂ ਕੀੜੀਆਂ ਤੇ ਕਿੰਨਾ ਵੱਡਾ ਪਾਪ ਕਰ ਰਿਹਾ ਹਾਂ। ਹੁਣ ਹੋਰ ਨਹੀਂ, ਮੈਂ ਇਸ ਤੋਂ ਬਾਅਦ ਹੋਰ ਨਹੀਂ ਪਾਪ ਕਰ ਸਕਦਾ।
ਤੇ ਅਗਲੇ ਦਿਨ ਉਹ ਨੌਜਵਾਨ ਉਹਨਾਂ ਕੀੜੀਆਂ ਦੇ ਲਈ ਘਰੋਂ ਆਟਾ ਲੈ ਕੇ ਗਿਆ। ਅੱਜ ਉਸਦੇ ਦਿਲ ਵਿੱਚ ਦਇਆ, ਪਿਆਰ ਦੀ ਭਾਵਨਾ ਸੀ। ਅੱਜ ਉਹ ਕੀੜੀਆਂ ਦੀ ਮਦਦ ਕਰਨਾ ਚਾਹੁੰਦਾ ਸੀ। ਜਦੋਂ ਉਹ ਉੱਥੇ ਪਹੁੰਚਦਾ ਤਾਂ ਕੀੜੀਆਂ ਆਪਦੇ ਕੰਮਾਂ ਦੇ ਵਿੱਚ ਲੱਗੀਆਂ ਹੋਈਆਂ ਸੀ, ਆਪਣਾ ਨਵਾਂ ਘਰ ਬਣਾ ਰਹੀਆਂ ਸੀ, ਅਨਾਜ ਇਕੱਠਾ ਕਰ ਰਹੀਆਂ ਸੀ ਤੇ ਉਹ ਨੌਜਵਾਨ ਬੜੇ ਹੀ ਸਤਿਕਾਰ ਨਾਲ ਉਹਨਾਂ ਕੀੜੀਆਂ ਨੂੰ ਆਟਾ ਖਵਾਉਂਦਾ ਹੈ। ਤੇ ਬਾਕੀ ਦੇ ਰਹਿੰਦੇ ਦਿਨ ਵੀ ਉਹ ਨੌਜਵਾਨ ਡੇਲੀ ਆਉਂਦਾ ਤੇ ਰੋਜ਼ ਕੀੜੀਆਂ ਨੂੰ ਆਟਾ ਖਵਾਉਂਦਾ। 5 ਦਿਨਾਂ ਬਾਅਦ ਜਦੋਂ ਉਹ ਨੌਜਵਾਨ ਉਸ ਸਾਧੂ ਕੋਲੇ ਪਹੁੰਚਿਆ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਮਹਾਂਪੁਰਸ਼ੋ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਦੱਸਿਆ ਹੋਇਆ ਕੰਮ ਪੂਰਾ ਨਹੀਂ ਕਰ ਸਕਿਆ, ਮੈਂ ਉਹਨਾਂ ਕੀੜੀਆਂ ਨੂੰ ਉੱਥੋਂ ਨਹੀਂ ਭਜਾ ਸਕਿਆ। ਮੈਨੂੰ ਪਤਾ ਵੀ ਹੁਣ ਤੁਸੀਂ ਮੇਰੇ ਸਵਾਲਾਂ ਦਾ ਹੱਲ ਵੀ ਨਹੀਂ ਦੱਸੋਗੇ ਜਿਹਦੇ ਨਾਲ ਮੈਂ ਆਪਣੇ ਮਾੜੇ ਸਮੇਂ 'ਚੋਂ ਬਾਹਰ ਆ ਸਕਾਂ, ਪਰ ਹਾਂ, ਜੋ ਮੈਂ ਕੀਤਾ ਉਹ ਸਹੀ ਕੀਤਾ। ਹੁਣ ਮੈਨੂੰ ਇਜਾਜ਼ਤ ਦਿਓ, ਹੁਣ ਮੈਂ ਆਪਣੇ ਘਰ ਨੂੰ ਜਾਵਾਂ। ਇਹ ਗੱਲ ਸੁਣ ਕੇ ਸਾਧੂ ਨੇ ਉਸ ਨੌਜਵਾਨ ਨੂੰ ਰੋਕਿਆ। ਇੰਨਾ ਕਹਿ ਕੇ ਉਸ ਸਾਧੂ ਨੇ ਆਪਣੀ ਪੋਟਲੀ ਵਿੱਚੋਂ ਜਲ ਕੱਢਿਆ ਤੇ ਉਸ ਨੌਜਵਾਨ ਨੂੰ ਪਿਲਾਇਆ ਤੇ ਪੁੱਛਿਆ ਤੇ ਕਿਹਾ, ਚੱਲ ਮੈਨੂੰ ਐਂ ਦੱਸ, ਤੂੰ ਉਹਨਾਂ ਕੀੜੀਆਂ ਨੂੰ ਕਿਉਂ ਨਹੀਂ ਭਜਾ ਸਕਿਆ? ਤੂੰ ਉਹਨਾਂ ਦਾ ਘਰ ਕਿਉਂ ਨਹੀਂ ਤਬਾਹ ਕਰ ਸਕਿਆ? ਉਹ ਤਾਂ ਇੰਨੀਆਂ ਛੋਟੀਆਂ-ਛੋਟੀਆਂ ਨੇ, ਤੂੰ ਕਿੰਨਾ ਵੱਡਾ ਗਾ, ਤੂੰ ਫਿਰ ਵੀ ਨਹੀਂ ਉਹਨਾਂ ਦਾ ਘਰ ਤਬਾਹ ਕਰ ਸਕਿਆ। ਇਹਦਾ ਜਵਾਬ ਉਸ ਨੌਜਵਾਨ ਨੇ ਦਿੱਤਾ ਕਿ ਸਾਧੂ ਜੀ, ਮੈਂ ਉਹਨਾਂ ਦਾ ਘਰ ਇੱਕ ਵਾਰ ਨਹੀਂ, ਮੈਂ ਕਈ ਵਾਰ ਤਬਾਹ ਕੀਤਾ, ਪਰ ਉਹ ਫਿਰ ਤੋਂ ਨਵਾਂ ਘਰ ਬਣਾ ਲੈਂਦੀਆਂ ਨੇ।
ਫਿਰ ਮੈਂ ਸੋਚਿਆ ਵੀ ਮੈਂ ਇਹਨਾਂ ਦਾ ਘਰ ਕਿਉਂ ਤਬਾਹ ਕਰ ਰਿਹਾ। ਫਿਰ ਮੇਰੇ ਮਨ 'ਚ ਆਇਆ ਵੀ ਮੈਂ ਇਹਨਾਂ ਦੀ ਮਦਦ ਕਰਾਂ। ਉਹਨਾਂ ਦੇ ਬਾਰੇ ਮੈਂ ਸੋਚਿਆ। ਫਿਰ ਸਾਧੂ ਨੇ ਕਿਹਾ, ਇਹੀ ਤਾਂ ਗੱਲ ਸਿੱਖਣ ਵਾਲੀ ਹੈ। ਮੈਂ ਤੈਨੂੰ ਉੱਥੇ ਕੀੜੀਆਂ ਦਾ ਘਰ ਤਬਾਹ ਕਰਨ ਲਈ ਨਹੀਂ, ਸਗੋਂ ਤੇਰਾ ਘਰ ਬਣਾਉਣ ਲਈ ਭੇਜਿਆ ਸੀ। ਪਹਿਲੀ ਸਿੱਖਿਆ ਕਿ ਤੂੰ ਉਹਨਾਂ ਕੀੜੀਆਂ ਦਾ ਕਿੰਨੀ ਵਾਰ ਘਰ ਤਬਾਹ ਕੀਤਾ, ਕਿੰਨੀ ਵਾਰ ਤੂੰ ਉਹਨਾਂ ਦਾ ਘਰ ਤੋੜਿਆ, ਕੀ ਉਹਨਾਂ ਨੇ ਹਾਰ ਮੰਨੀ? ਜੇ ਉਹ ਹਾਰ ਮੰਨ ਲੈਂਦੀਆਂ ਤਾਂ ਤੈਨੂੰ ਉਹ ਉੱਥੇ ਦੁਬਾਰਾ ਨਹੀਂ ਮਿਲਣੀਆਂ ਸੀ। ਤੂੰ ਜਦ ਵੀ ਉਹਨਾਂ ਦਾ ਘਰ ਤੋੜਦਾ ਤਾਂ ਅਗਲੇ ਦਿਨ ਉਹ ਆਪਣਾ ਇੱਕ ਫੇਰ ਨਵਾਂ ਘਰ ਬਣਾ ਲੈਂਦੀਆਂ ਸੀ। ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਹਰੇਕ ਦੇ ਉੱਤੇ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਉਹਨਾਂ ਨਾਲ ਲੜਨਾ ਹੀ ਜ਼ਿੰਦਗੀ ਦਾ ਸੰਘਰਸ਼ ਹੈ। ਪਰ ਜ਼ਿਆਦਾਤਰ ਮਨੁੱਖ ਦੇ ਜੀਵਨ ਦੇ ਵਿੱਚ ਇੱਕ ਅੱਧੀ ਸਮੱਸਿਆ ਆ ਜਾਂਦੀ ਹੈ ਤਾਂ ਉਹ ਹਾਰ ਮੰਨ ਕੇ ਬੈਠ ਜਾਂਦਾ ਹੈ, ਕੁਝ ਨਵਾਂ ਕਰਨ ਦੀ ਉਹ ਟਰਾਈ ਹੀ ਨਹੀਂ ਕਰਦੇ। ਇੱਥੋਂ ਤੱਕ ਕਿ ਕਈ ਇਨਸਾਨ ਤਾਂ ਆਪਣਾ ਜੀਵਨ ਖਤਮ ਕਰਨ ਬਾਰੇ ਵੀ ਸੋਚਦੇ ਨੇ। ਪਰ ਤੂੰ ਇੱਕ ਗੱਲ ਜਾਨਵਰਾਂ 'ਚ ਨੋਟ ਕੀਤੀ, ਕਦੇ ਵੀ ਆਪਣਾ ਜੀਵਨ ਖਤਮ ਕਰਨ ਬਾਰੇ ਨਹੀਂ ਸੋਚਦੇ। ਤੂੰ ਕਦੇ ਨਹੀਂ ਸੁਣਿਆ ਹੋਣਾ ਵੀ ਕਿਸੇ ਜਾਨਵਰ ਨੇ ਆਤਮ ਹੱਤਿਆ ਕੀਤੀ ਹੋਵੇ। ਉਹ ਹਮੇਸ਼ਾ ਆਪਣੀ ਜ਼ਿੰਦਗੀ ਦਾ ਸੰਘਰਸ਼ ਲੜਦੇ ਹੀ ਰਹਿੰਦੇ ਨੇ, ਭਾਵੇਂ ਉਹ ਕਿੰਨੇ ਹੀ ਭੁੱਖੇ ਹੋਣ, ਭਾਵੇਂ ਉਹ ਕਿੰਨੇ ਹੀ ਹਾਰੇ ਹੀ ਕਿਉਂ ਨਾ ਹੋਣ। ਕਿਉਂਕਿ ਸਾਡਾ ਫਰਜ਼ ਹੈ ਕਰਮ ਕਰਨਾ, ਫਲ ਉਸ ਪਰਮਾਤਮਾ ਨੇ ਦੇਣਾ ਹੈ। ਜਿਹੜੀ ਚੀਜ਼ ਪਰਮਾਤਮਾ ਦੇ ਹੱਥ ਆ, ਫਿਰ ਆਪਾਂ ਉਸ ਤੋਂ ਕਿਉਂ ਦੁਖੀ ਹੋਈਏ? ਸੋ ਆਪਾਂ ਆਪਣਾ ਕਰਮ ਕਰੀਏ। ਜੇਕਰ ਤੁਸੀਂ ਇੱਕ ਵਾਰ ਹਾਰ ਚੁੱਕੇ ਹੋ ਤਾਂ ਦੁਬਾਰਾ ਟਰਾਈ ਜ਼ਰੂਰ ਕਰਿਆ ਕਰੋ। ਇਹ ਤੂੰ ਕੀੜੀਆਂ ਤੋਂ ਭਲੀ ਭਾਂਤੀ ਸਿੱਖ ਚੁੱਕਿਆ ਹੈ। ਭਾਵੇਂ ਉਹ ਦੇਖਣ 'ਚ ਬਹੁਤ ਛੋਟੀਆਂ ਨੇ, ਪਰ ਆਪਦੀ ਕੋਸ਼ਿਸ਼ ਕਦੇ ਨਹੀਂ ਛੱਡਦੀਆਂ। ਜਦੋਂ ਕਦੇ ਸਾਡਾ ਮਨ ਦੁਖੀ ਹੁੰਦਾ ਹੈ, ਜਦੋਂ ਅਸੀਂ ਕਿਤੇ ਹਾਰ ਜਾਂਦੇ ਹਾਂ, ਤਾਂ ਫਿਰ ਅਸੀਂ ਸਮਝ ਲੈਂਦੇ ਹਾਂ ਵੀ ਜਿਹੜੀ ਇਹ ਸਮੱਸਿਆ, ਜਿਹੜਾ ਇਹ ਸਭ ਕੁਝ ਚੱਲ ਰਿਹਾ, ਇਹ ਕਦੇ ਠੀਕ ਹੋਣਾ ਹੀ ਨਹੀਂ। ਫਿਰ ਅਸੀਂ ਇੱਕ ਨਵਾਂ ਕਰਨ ਦੀ ਕੋਈ ਕੋਸ਼ਿਸ਼ ਹੀ ਨਹੀਂ ਕਰਦੇ, ਨਵੀਂ ਕੋਈ ਟਰਾਈ ਹੀ ਨਹੀਂ ਕਰਦੇ। ਪਰ ਜਿਹੜੇ ਇਹ ਦੁੱਖ ਨੇ ਸਾਨੂੰ ਇਹ ਕਿੰਨਾ ਕੁ ਟਾਈਮ ਦੁਖੀ ਕਰਨਗੇ? ਇੱਕ ਨਾ ਇੱਕ ਨਾ ਦਿਨ ਇਹ ਆਪਣੇ ਗੋਡੇ ਟੇਕ ਹੀ ਦੇਣਗੇ। ਕਦੇ ਨਾ ਕਦੇ ਇਹ ਸ੍ਰਿਸ਼ਟੀ ਆਪਣੇ ਤੇ ਦਇਆ ਜ਼ਰੂਰ ਦਿਖਾਊਗੀ। ਤੂੰ ਆਪਣੇ ਆਪ ਇਹ ਗੱਲ ਤੂੰ ਆਪ ਹੀ ਦੇਖੀ ਹੈ ਕਿ ਤੂੰ ਕੀੜੀਆਂ ਨੂੰ ਕਿੰਨਾ ਨੁਕਸਾਨ ਪਹੁੰਚਾਇਆ ਤੇ ਅਖੀਰ ਵਿੱਚ ਤੈਨੂੰ ਉਹਨਾਂ ਤੇ ਤਰਸ ਆ ਗਿਆ, ਤੈਂ ਉਹਨਾਂ ਨੂੰ ਆਟਾ ਪਾਇਆ, ਤੈਂ ਉਹਨਾਂ ਦੀ ਮਦਦ ਕੀਤੀ। ਇਸੇ ਤਰ੍ਹਾਂ ਸਾਡਾ ਜੀਵਨ ਹੈ, ਜਿਹੜਾ ਇਨਸਾਨ ਕੋਸ਼ਿਸ਼ ਕਰਦਾ ਰਹੂਗਾ ਤਾਂ ਇੱਕ ਨਾ ਇੱਕ ਦਿਨ ਇਹ ਸ੍ਰਿਸ਼ਟੀ ਜ਼ਰੂਰ ਮਿਹਰਬਾਨ ਹੋਵੇਗੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਕਰਿਓ।